ਸਤ ਗੁਰਵੈਰ ਸਿੰਘ ਪਿੰਡਰਾ ਉਹਨਾਂ ਕੋਲ ਇੱਕ ਪਰਿਵਾਰ ਆਇਆ ਸੀ ਤੇ ਉਹਨਾਂ ਨੇ ਇੱਕ ਗੱਲ ਕਹੀ ਸੀ ਉਹ ਕਹਿੰਦੇ ਮਹਾਰਾਜ ਕੀ ਹੁਕਮ ਹੈ ਤਾਂ ਦੇ ਇਹ ਦੱਸੋ ਵੀ ਤੁਹਾਡੇ ਕੋਲ ਸ਼ਸ਼ਤਰ ਕਿੰਨੇ ਉਹ ਕਹਿੰਦੇ ਮਹਾਰਾਜ ਸ਼ਸ਼ਤਰ ਤੇ ਸਾਡੇ ਕੋਈ ਵੀ ਨਹੀਂ ਸੱਜੀਆਂ ਸੀ ਘਰ ਦੇ ਸਾਡੀਆਂ ਤਿੰਨ ਮਾਤਾਵਾਂ ਨੇ ਭੈਣਾਂ ਨੇ ਤੇ ਸਾਡੇ ਬਜੁਰਗ ਨੇ ਤੇ ਮੈਂ ਆ ਉਹ ਕਹਿੰਦੇ ਫਿਰ ਆਲੋਣਾ ਸਮਾ ਬੜਾ ਭੈਅ ਲੱਗ ਜੇ ਸ਼ਸ਼ਤਰ ਆਪਣੇ ਕੋਲ ਰੱਖੋ ਸ਼ਸ਼ਤਰ ਵਿਦਿਆ ਤੇ ਬਾੜੀ ਵਿਦਿਆ ਤੇ ਬੱਚਿਆਂ ਨੂੰ ਜੋ ਚਰਾਸੀ ਜੋ ਹੈ ਦੋ ਕਰ ਇਸ ਤਰ੍ਹਾਂ ਜਿਵੇਂ ਇਹ ਬੀਤ ਸਾਹਿਬ ਜੀ ਗੰਗਨਾਬਾਜ ਵਿੱਚ ਗੁਰੂ ਘਰ ਦਾ ਸਨੇਹਾ ਦੇਣ ਆਇਆ ਬਾਬਾ ਜੀ ਦੇ ਚਰਨ ਛੋਹਨੇ ਸੀ ਇਹਨਾਂ ਚ ਮੈਨੂੰ ਦਸਨੇ ਪਾਸਾ ਦਿਖਦੇ ਐ ਇਸ ਕਰਕੇ ਮੈਂ ਵੀ ਜੂਰ ਚੱਲ ਕੇ ਆਇਆ ਪਰ ਥੋਨੇ ਕਰ ਕਹਿਣਾ ਐ ਕਿ ਆਪਣੇ ਆਪ ਨੂੰ ਸੰਭਾਲੋ ਜਿਹੜੀਆਂ ਮਾਵਾਂ ਤੇ ਗਰਭ ਵਿੱਚ ਬੱਚੇ ਨੇ ਛੋਟੇ ਬੱਚੇ ਨੇ ਔਰ ਬਾਬੂਆ ਨੂੰ ਸਾਡੇ ਸਿੰਘ ਕੌਮ ਨੂੰ ਕਹਿਣਾ ਕਿ ਬਾੜੀ ਪੜਿਆ ਕਰੋ ਮਿੱਤਰੋ ਕਿ ਜੱਪਿਆ ਕਰੋ ਇਹੀ ਕੰਮ ਆਉਣੀ ਹੈ ਤੇ ਇਹੀ ਵਿਦਿਆ ਤੁਹਾਨੂੰ ਬਚਾ ਕੇ ਰੱਖੇਗੀ ਵੀ ਦੁਨੀਆ ਦੇ ਕੋਈ ਚੀਜ਼ ਤੋਂ ਬਚਾ ਲਈ ਸੋਤ ਸ੍ਰੀ ਆ ਗਾ ਰੋ ਬਾੜ ਕਾਹੀ ਬਾੜ ਜੀ ਦੀ ਬਦ ਬੋਲੇ ਤੋ